ਚ ਪਾਉਣ ਵਾਲੇ ਸਟੰਟਾਂ ਤੇ ਹਾਲਾਂਕਿ ਬੈਨ ਹੈ, ਪਰ ਕਈ ਲੋਕ ਅਜੇ ਵੀ ਨਹੀਂ ਟਲ ਰਹੇ, ਜੋ ਆਪਣੀ ਜਾਨ ਨੂੰ ਖੁਦ ਖਤਰੇ ਵਿੱਚ ਪਾ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦਰਅਸਲ ਇਹ ਵੀਡੀਓ ਨਵਾਂ ਸ਼ਹਿਰ ਦੀ ਹੈ। ਇੱਕ ਪ੍ਰੋਗਰਾਮ ਦੇ ਦੌਰਾਨ ਸਟੰਟਮੈਨ ਹੈਪੀ ਮਾਹਲਾ ਦੇ ਵੱਲੋਂ ਆਪਣੇ ਟਰੈਕਟਰ ਦੇ ਉੱਤੇ ਸਟੰਟ ਕੀਤਾ ਜਾ ਰਿਹਾ ਸੀ ਤੇ ਅਜਿਹੇ ਦੇ ਵਿੱਚ ਉਸ ਦੇ ਵੱਲੋਂ ਇਹ ਵੀਡੀਓ ਆਪਣੀ Instagram ਸਟੋਰੀ ਦੇ ਉੱਤੇ ਵੀ ਪਾਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਵੀਡੀਓ ਨੂੰ ਲੈ ਕੇ ਸਖਤ ਐਕਸ਼ਨ ਲਿਆ ਗਿਆ। ਹੈਪੀ ਮਾਹਲਾ ਅਤੇ ਪੰਜਾਬੀ ਗਾਇਕ ਕਮਲ ਗਰੇਵਾਲ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਜੇ ਗੱਲ ਕਰੀਏ, ਪਿਛਲੇ ਦਿਨੀ ਇੱਕ ਨੌਜਵਾਨ ਦੀ ਮੌਤ ਹੋਈ ਸੀ, ਟਰੈਕਟਰ ਤੇ ਸਟੰਟ ਕਰ ਰਿਹਾ ਸੀ, ਮੰਦਭਾਗੀ ਖਬਰ ਸਾਹਮਣੇ ਆ ਰਹੀ ਸੀ, ਪਰ ਲੋਕ ਅਜੇ ਵੀ ਨਹੀਂ ਟਲ ਰਹੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਟੰਟਮੈਨ ਹੈਪੀ ਮਾਹਲਾ ਦੇ ਵੱਲੋਂ ਸਟੰਟ ਕੀਤਾ ਜਾ ਰਿਹਾ ਸੀ ਟਰੈਕਟਰ ਤੇ ਤੇ ਉਸ ਤੋਂ ਬਾਅਦ ਸਟੋਰੀ ਪਾਈ ਜਾਂਦੀ ਹੈ ਤੇ ਭੜਕਾਊ ਗਾਣਾ ਗਾਉਣ ਵਾਲੇ ਪੰਜਾਬੀ ਗਾਇਕ ਕਮਲ ਗਰੇਵਾਲ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਸੋ ਵੱਡੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਹੈ। ਗਾਇਕ ਕਮਲ ਗਰੇਵਾਲ ਤੇ ਆਈਪੀਸੀ ਧਾਰਾ ਇੱਕ ਸੌ ਅਠਾਸੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਨਵਾਂਸ਼ਹਿਰ ਪੁਲਿਸ ਨੇ ਗਾਇਕ ਦੇ ਉੱਤੇ ਭੜਕਾਊ ਗੀਤ ਗਾਉਣ ਅਤੇ ਸਟੰਟਮੈਨ ਤੇ ਸਟੰਟ ਦੀ ਵੀਡੀਓ ਤੇ ਗੀਤ ਲਗਾਉਣ ਤੇ ਅਤੇ ਉਸ ਨੂੰ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਣ ਦੇ ਆਦੇਸ਼ਾਂ ਦੀ ਉਲੰਘਣਾ ਕਰਾਰ ਦਿੱਤਾ ਹੈ। ਸੋ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲਿਆ ਗਿਆ ਹੈ। ਜਾਨ ਖਤਰੇ ਦੇ ਵਿੱਚ।
ਲੱਭਦਾ ਮੂਸੇ ਵਾਲੇ ਦੀ ਗਾਇਕੀ। ਬਈ ਵਾਹ, ਇਹ ਮਾਲਾ ਵਾਲਾ ਹੈਪੀ ਹੈ ਮੇਰੇ ਵੀਰੋ, ਯਾਰਾਂ ਦਾ ਯਾਰ। ਅੱਜ ਐਨ ਮੇਰੇ ਵੀਰੋ ਸੱਦੇ ਤੇ ਆਇਆ ਇੱਕ ਮੂਸੇ ਵਾਲੇ ਦੀ ਗਾਇਕੀ ਤੇ ਚੱਲੇ ਟਰੈਕਟਰ ਜ਼ੋਰਦਾਰ ਮਾਨ ਤੇ ਭਰਾ ਦਾ ਆਪਾਂ ਮਾਨ ਸਨਮਾਨ ਕਰ।
ਸਰ, ਸਾਨੂੰ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਮਿਤੀ ਗਿਆਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਪਿੰਡ ਉੱਚੀ ਪੱਲੀ ਵਿਖੇ ਗਗਨਪਾਲ ਸਿੰਘ ਉਰਫ ਹੈਪੀ ਮਾਹਲਾ, ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ, ਇਹਨੇ ਆਪਣੇ ਟਰੈਕਟਰ ਨਾਲ ਸਰਕਾਰ ਡੀ ਸੀ ਸਾਹਿਬ ਵੱਲੋਂ ਰੋਕ ਲਗਾਈ ਹੋਈ ਜਿਹੜੇ ਟਰੈਕਟਰ ਨੂੰ ਉੱਤੇ ਚੱਕ ਕੇ ਤੇ ਸਟੰਟ ਕੀਤਾ ਸੀ ਤੇ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਸੀ।
ਕੀ ਮਾ- ਮਾ- ਕੀ ਮਾਮਲਾ ਦਰਜ ਹੋਇਆ ਹੈ?
ਮਾਮਲਾ ਇਹਦੇ ਖਿਲਾਫ ਇੱਕ ਸੌ ਇਹਨੇ ਡੀ ਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ ਤੇ ਦੂਜਾ ਜਿਹੜਾ ਉਹਨੂੰ ਅ, ਖਤਰਨਾਕ ਤਰੀਕੇ ਨਾਲ ਟਰੈਕਟਰ ਨੂੰ ਚਲਾਇਆ ਤੇ ਇੱਕ ਸੌ ਅਠਾਸੀ, ਦੋ ਸੌ ਉਣਾਸੀ ਆਈ ਪੀ ਸੀ ਤੇ ਇੱਕ ਸੌ ਚੁਰਾਸੀ ਐਮ ਬੀ ਐਕਟ ਤਹਿਤ ਇਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ।
ਨਾਲ ਇੱਕ ਮਾਮਲਾ ਔਰ ਦਰਜ ਕੀਤਾ ਹੈ ਕਮਲ ਗਰੇਵਾਲ, ਇਹ ਕੀ ਮਸਲਾ ਹੈ?
ਇਹ ਸਰ ਕਮਲ ਗਰੇਵਾਲ ਦਾ ਇੱਕ ਗਾਣਾ ਆ, ਜਿਨ੍ਹਾਂ ਕੰਮਾਂ ਤੇ ਸਰਕਾਰ ਦਾ ਬੈਨ ਆ, ਜੱਟ ਉਹਨਾਂ ਦਾ ਫੈਨ ਆ, ਇਹ ਜਿਹੜਾ ਸਟੇਟਸ ਤੇ ਗਾਣਾ ਲਾਇਆ ਸੀ ਤੇ ਉਹ ਵੀ ਜਿਹੜਾ ਉਹਦੇ ਖਿਲਾਫ ਵੀ ਇੱਕ ਸੌ ਅਠਾਸੀ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ, ਜੋ ਬਈ ਸਰਕਾਰ ਵੱਲੋਂ ਇਹਦੇ ਗਾਣੇ ਦੇ ਬੈਨ ਲਾਇਆ ਹੋਇਆ ਤੇ ਇਸ ਕਰਕੇ ਉਹਦੇ ਖਿਲਾਫ ਇੱਕ ਸੌ ਸੱਠ ਇੱਕ ਸੌ ਅਠਾਸੀ ਆਈ ਪੀ ਸੀ ਤਹਿਤ ਪਰਚਾ ਦਰਜ ਕੀਤਾ ਗਿਆ।
ਕੋਈ ਸ਼ਿਕਾਇਤਕਰਤਾ ਵੀ ਹੈ ਦੋਨੋਂ ਮਾਮਲੇ 'ਚ ਕੋਈ?
ਇਹ ਇਤਲਾਹ ਮਿਲੀ ਸੀ ਸਾਨੂੰ ਮੁਖਬਰ ਖਾਸ ਵੱਲੋਂ ਤੇ ਇਹ ਜਿਹੜਾ ਉਹਦੇ ਤੇ ਪਾਇਆ ਸੀ, ਸਟੇਟਸ ਤੇ ਪਾਇਆ ਹੋਇਆ ਸੀ ਉਹਨੇ।
ਇਹ ਵੀ ਇੱਕ ਸੌ ਅਠਾਸੀ ਦਾ ਮਾਮਲਾ ਦਰਜ ਹੈ ਇਸ ਤੇ?
ਇੱਕ ਸੌ ਅਠਾਸੀ ਤਹਿਤ, ਹਾਂਜੀ ਸਰ।
ਦੋ ਮਾਮਲੇ ਦਰਜ ਕੀਤੇ ਗਏ।
ਹਾਂਜੀ ਸਰ।
ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗਾ? ਫ- ਇਹਨਾਂ ਨੂੰ ਕੁਝ ਕਰ ਬਣਾਈ
ਅਗਲੀ ਸਰ ਇਹਦੇ ਵਿੱਚ ਇਹਨਾਂ ਨੂੰ ਨੋਟਿਸ ਦੇ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਜੀ।
ਜ਼ਮਾਨਤ ਕਰਾਉਣਗੇ ਫਿਰ?
ਹਾਂਜੀ ਸਰ। ਸਰ।